ਅਰਤਿੰਦਰ ਸੰਧੂ ਦੇ ਕਾਵਿ ਸੰਗ੍ਰਿਹ ਬਿਸਾਤ ਵਿੱਚੋਂ ਇੱਕ ਰਚਨਾ ਡੈਡੱ ਲੈਟਰਜ਼ ਆਫ਼ਿਸ। ਉਦੋਂ ਫੋਨ ਨਹੀਂ ਸਨ ਹੁੰਦੇ, ਚਿੱਠੀਆਂ ਹੀ ਹੁੰਦੀਆਂ ਸਨ ਆਪਸੀ ਰਿਸ਼ਤੇ, ਸੁਨੇਹਿਆਂ ਤੇ ਦੁੱਖ ਸੁੱਖ ਦੀਆਂ ਖਬਰਾਂ ਵਾਸਤੇ। ਬਹੁਤ ਜ਼ਿੰਮੇਵਾਰ ਹੁੰਦੇ ਸਨ ਫਰਜ਼ ਤੇ ਬੱਝੇ ਚਿੱਠੀਆਂ ਪਹੁੰਚਾਉਣ ਵਾਲੇ। ਲੋਕ ਉਡੀਕਦੇ ਸਨ ਚਿੱਠੀ ਰਸਾਨ ਨੂੰ। ਪਹੁੰਚਦੀਆਂ ਸਨ ਚਿੱਠੀਆਂ ਸੰਭਾਲ ਕੇ ਆਪਣੇ ਵਿੱਚ ਲੁਕੇ ਕਾਲੇ ਨੀਲੇ ਅੱਖਰਾਂ ਵਿਚਲੇ ਬੋਲੇ ਅਣਬੋਲੇ, ਕਹੇ ਅਣਕਹੇ ਅਹਿਸਾਸਾਂ ਦੀ ਮਹਿਕ ਤੇ ਜ਼ਖਮਾਂ ਦੀ ਚੀਸ। ਕਿੰਨਾ ਹੀ ਕੁਝ ਪਹੁੰਚ ਜਾਂਦਾ ਸੀ ਕਿਸੇ ਨੌਕਰੀ ਤੇ ਗਏ, ਕਿਸੇ ਲਾਮ ਨੂੰ ਗਏ ਦਾ, ਕਿਸੇ ਮੁੜੇ ਨਾ ਮੁੜੇ, ਜੀਂਦੇ ਜਾਂ ਮੁੱਕ ਗਏ, ਕਿਸੇ ਜ਼ੁਲਮ ਕਰਦੇ ਜਾਂ ਸਹਿੰਦੇ ਦਾ ਇਤਿਹਾਸ ਹੁੰਦਾ ਸੀ ਉਹ ਉਹਨਾਂ ਵੇਲਿਆਂ ਦਾ। ਕਿਸੇ ਬਾਬਰ, ਮਾਂ, ਪੁੱਤ, ਭਰਾ, ਧੀ, ਭੈਣ, ਪਤੀ ਜਾਂ ਕਿਸੇ ਹੋਰ ਮੁਹੱਬਤੀ ਰਿਸ਼ਤੇ ਦੇ ਹਰਫਾਂ ਵਿੱਚ ਲੁੱਕ ਕੇ ਕਾਗਜ਼ਾਂ ਦੇ ਸੀਨੇ ਤੇ ਸਿਰਜੇ ਹਾਲ ਹਵਾਲ ਨੂੰ ਸਹੇਜ ਕੇ ਪਹੁੰਚਦੀਆਂ ਸਨ ਚਿੱਠੀ ਪੱਤਰੀਆਂ। ਨਹੀਂ ਵੀ ਸਨ ਪਹੁੰਚ ਸਕੀਆਂ ਹੁੰਦੀਆਂ ਕਈ ਚਿੱਠੀਆਂ ਕਦੇ ਕਦਾਈਂ ਕਿਸੇ ਨਾ ਕਿਸੇ ਕਾਰਨ ਕਰਕੇ। ਉਹਨਾਂ ਚਿੱਠੀਆਂ ਵਾਸਤੇ ਸੀ ਇੱਕ ਦਫ਼ਤਰ ਅਜਾਇਬ ਘਰ ਵਾਂਗ ਡੈਡੱ ਲੈਟਰਜ਼ ਆਫ਼ਿਸ, ਭਾਵ ਮਰ ਗਈਆਂ ਚਿੱਠੀਆਂ ਦਾ ਦਫ਼ਤਰ ਜਾਂ ਕਬਰਿਸਤਾਨ। ਇਹ ਚੇਤੇ ਹਨ ਅੰਗਰੇਜ਼ਾਂ ਦੇ ਵੇਲਿਆਂ ਦੇ। ਆਜ਼ਾਦ ਹੋਏ ਤਾਂ ਤਬਦੀਲੀ ਹੋਈ ਉਸ ਨਾਮ ਦੀ। ਹਕੂਮਤ ਨੂੰ ਜਾਪਿਆ ਹੋਵੇਗਾ ਮੁਰਦਾ ਨਹੀਂ ਇਹ ਚਿੱਠੀਆਂ, ਇਹਨਾਂ ਨੇ ਤਾਂ ਸਾਂਭ ਰੱਖਿਆ ਹੈ ਆਪਣੇ ਸਮਿਆਂ ਦਾ ਸਾਰਾ ਇਤਿਹਾਸ ਤੇ ਹੀਜ ਪਿਆਜ਼। ਇਹ ਤਾਂ ਹਨ ਵਾਪਸ ਮੁੜੀਆਂ ਕਿਸੇ ਕਾਰਨ ਸਹੁਰਿਆਂ ਤੋਂ ਬੇਦਖਲ ਹੋਈ ਧੀ ਵਾਂਗ। ਇਹਨਾਂ ਦੇ ਘਰ ਦਾ ਨਾਮ ਕੀਤਾ ਗਿਆ ਤਦ ਰਿਟਰਨਡ ਲੈਟਰਜ਼ ਆਫ਼ਿਸ, ਯਾਨੀ ਵਾਪਸ ਮੁੜੀਆਂ ਚਿੱਠੀਆਂ ਦਾ ਘਰ। ਵੱਧਦੇ ਗਏ ਸਮੇਂ ਨਾਲ ਆਜ਼ਾਦੀ ਦੇ ਪਾਸਾਰ, ਹੋਰ ਸਿਆਣੀ ਹੋਈ ਸਰਕਾਰ, ਬੰਦ ਕਰ ਦਿੱਤਾ ਇਹ ਘਰ ਵੀ ਜਿੱਥੇ ਰਹਿੰਦੀਆਂ ਸਨ ਵਾਪਸ ਮੁੜੀਆਂ ਚਿੱਠੀਆਂ। ਆਜ਼ਾਦ ਹੋ ਗਈਆਂ ਬੇਘਰ ਚਿੱਠੀਆਂ ਵੀ ਫਿਰ। ਪਤਾ ਹੀ ਨਹੀਂ ਲੱਗਦਾ ਹੁਣ ਗਈ ਕਿੱਥੇ ਤੇਰੀ ਗਈ ਚਿੱਠੀ, ਜੋ ਨਹੀਂ ਪਹੁੰਚੀ ਉੱਥੇ ਜਿੱਥੇ ਪਹੁੰਚਣਾ ਸੀ, ਤੇ ਗੁੰਮ ਵੀ ਹੋਈ ਕਿੱਥੇ। ਇਸ ਦੇ ਨਾਲ ਹੀ ਇਹ ਗਾਇਬ ਹੋਣ ਲੱਗ ਪਿਆ ਸਾਡੇ ਅਹਿਸਾਸਾਂ ਦਾ ਕਾਗਜ਼ਾਂ ਵੱਲੋਂ ਸੰਭਾਲਿਆ ਇਤਿਹਾਸ। ਇਹਨਾਂ ਨੂੰ ਮੁੜੀਆਂ ਜਾਂ ਮਰੀਆਂ ਚਿੱਠੀਆਂ ਜੋ ਚਾਹੇ ਲਿਖੀਏ, ਪਰ ਅਸਲ ਵਿੱਚ ਤਾਂ ਮਰਦੀਆਂ ਨਹੀਂ ਚਿੱਠੀਆਂ ਕਦੇ ਵੀ। ਮਰਨ ਵੀ ਕਿਸ ਤਰ੍ਹਾਂ? ਇਹਨਾਂ ਵਿੱਚ ਤਾਂ ਹੁੰਦੇ ਨੇ ਜਿਉਂਦੇ ਜੀਆਂ ਦੇ ਅਹਿਸਾਸ, ਦੁੱਖ ਸੁੱਖ ਤੇ ਕਹਾਣੀਆਂ, ਜਿਨ੍ਹਾਂ ਨੂੰ ਬਹੁਤ ਜਲਦੀ ਉਲੰਘ ਜਾਂਦਾ ਹੈ ਤੇਜ਼ ਦੌੜਦਾ ਉੱਡਦਾ ਸਮਾਂ।
ਰਹਿਣੀਆਂ ਚਾਹੀਦੀਆਂ ਹਨ ਇੱਕ ਨੁੱਕਰੇ ਪਈਆਂ ਇਹ ਵੀ, ਜਿੱਥੇ ਵਰ੍ਹਿਆਂ ਦਹਾਕਿਆਂ ਪਿੱਛੋਂ ਵੀ ਫਰੋਲ ਕੇ ਲੱਭ ਸਕਦਾ ਹੋਵੇ ਕੋਈ ਸਮਿਆਂ ਦੀਆਂ ਸੋਚਾਂ, ਲੋਚਾਂ ਤੇ ਪੀੜਾਂ, ਉਹਨਾਂ ਨਾਲ ਸਮਿਆਂ ਦੇ ਮਨ ਵਿੱਚ ਬੱਝੀਆਂ ਹਰੀੜਾਂ ਦੀਆਂ ਗੰਢਾਂ, ਉਹਨਾਂ ਵਿਚਲੀਆਂ ਚੀਸਾਂ, ਨਿਭੇ ਨਾ ਨਿਭੇ, ਮਾਣੇ ਅਣਮਾਣੇ, ਪਲਾਂ ਵਿਚਲੇ ਤੰਦਾਂ ਦੇ ਮਰੋੜੇ ਉਲਾਮੇ ਤੇ ਉਹ ਸਾਰਾ ਕੁਝ ਜਿਹੜਾ ਤੋੜਦੇ, ਝਰੀਟਦੇ, ਮਿਟਾਉਂਦੇ ਜਾ ਰਹੇ ਨੇ ਇੰਟਰਨੈਟ ਦੇ ਪੂਰਨਿਆਂ ਤੇ ਚੱਲਦੇ ਪੋਟੇ ਸਾਡੇ, ਤੇ ਅਸੀਂ ਬਣਦੇ ਜਾ ਰਹੇ ਹਾਂ ਖੁਦ ਡੈਡੱ ਲੈਟਰਜ਼ ਆਫ਼ਿਸ।